ਨਥਾਣਾ ਤੋਂ ਚਾਰ ਸੌ ਦੋ ਗ੍ਰਾਮ ਹੈਰੋਇਨ ਸਮੇਤ ਤਿੰਨ ਕੀਤੇ ਗ੍ਰਿਫਤਾਰ, ਐਸਐਸਪੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਮੰਗਲਵਾਰ ਨੂੰ ਚਾਰ ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਬਠਿੰਡਾ ਪੁਲਿਸ ਵੱਲੋਂ ਨਸ਼ੇ ਵਿਰੁੱਧ ਵਿੱਢੀ ਮੁਹਿੰਮ ਤਹਿਤ ਨਥਾਣਾ ਤੋਂ ਚਾਰ ਸੌ ਦੋ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ, ਜਿਨ੍ਹਾਂ ਦੀ ਕਾਰਵਾਈ ਕਰਦੇ ਹੋਏ ਥਾਣਾ ਨਥਾਣਾ ਵਿਖੇ ਮਾਮਲਾ ਦਰਜ ਕਰ ਬੰਦ ਹਵਾਲਾਤ ਕੀਤਾ ਗਿਆ ਤੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਾਡੀ ਜੀ ਜਿਹੜੀ ਪੰਜਾਬ ਪੁਲਿਸ ਦੀ ਡਰਾਈਵ ਅਗੇਂਸਟ ਡਰੱਗਸ ਚੱਲ ਰਹੀ ਹੈ, ਉਸ ਦੇ ਤਹਿਤ ਹੀ Bathinda police ਦੀ ਵੀ ਕੰਟੀਨਿਊਡ ਇੱਕ ਨਸ਼ੇ ਦੇ ਖਿਲਾਫ ਅ, ਜਿਹੜੇ ਮਾੜੇ ਅਨਸਰ ਹੈ ਜਾਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ। ਉਹਦੇ ਤਹਿਤ ਕੱਲ ਰਾਦਰ ਕੱਲ ਔਰ ਅੱਜ ਅੱਜ ਕੱਲ ਦੀ ਦਰਮਿਆਨੀ ਰਾਤ 'ਚ ਸਾਡੀ Bathinda police ਨੇ ਇੱਕ ਵਧੀਆ ਕਮਰਸ਼ੀਅਲ ਕੁਆਂਟੀਟੀ ਦੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ, ਜਦੋਂ under the supervision of S P D Ajay Ajay Gandhi, D S P Bhucho ਅ, ਪਰਵੇਸ਼ ਚੋਪੜਾ ਔਰ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ, ਸਾਡੀ ਇਹਨਾਂ ਦੀ ਟੀਮ ਨੂੰ ਅ, ਇੱਕ ਚਾਰ ਸੌ ਗ੍ਰਾਮ ਹੈਰੋਇਨ ਦੇ ਸ- ਦੇ ਨਾਲ ਇੱਕ ਗੱਡੀ ਅਸੀਂ ਕਨਫਿਸਕੇਟ ਕਰਕੇ ਇੱਕ ਕਮਰਸ਼ੀਅਲ ਕੁਆਂਟੀਟੀ ਦੀ ਐਨਡੀਪੀਐਸ ਦੀ ਰਿਕਵਰੀ ਕੀਤੀ ਹੈ। ਤੇ ਉਹਦੇ ਤਹਿਤ ਮੈਂ ਡਿਟੇਲ ਚ ਦੱਸਣਾ ਚਾਹਾਂਗੀ ਜੀ, ਅ, ਪੰਜ ਔਰ ਛੇ ਦੀ ਜਿਹੜੀ ਦਰਮਿਆਨੀ ਰਾਤ 'ਚ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ, ਇਹਨਾਂ ਦੀ ਟੀਮ ਨੇ ਬੱਸ ਸਟੈਂਡ ਅ, ਪਿੰਡ ਨਥਾਣਾ ਦੇ ਏਰੀਆ 'ਚ ਨਾਕਾ ਲਾਇਆ ਹੋਇਆ ਸੀ, ਜਿੱਥੇ ਉਹਨਾਂ ਨੂੰ ਇੱਕ ਗੱਡੀ ਅ, ਸ਼ੱਕੀ ਲੱਗੀ ਤੇ ਜਦੋਂ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ then ਸ਼ੀ ਕਾਲਡ ਆਪਣੇ ਮੌਕੇ ਤੇ ਆਪਣੇ ਡੀਐਸਪੀ ਭੁੱਚੋ ਪਰਵੇਸ਼ ਚੋਪੜਾ ਜੀ, ਇਹਨਾਂ ਦੀ ਹਾਜ਼ਰੀ 'ਚ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਦੇ 'ਚ ਤਿੰਨ ਵਿਅਕਤੀ ਸੀਗੇ। ਇੱਕ ਦਾ ਨਾਂ ਹੈਗਾ ਮਨਪ੍ਰੀਤ ਸਿੰਘ, ਇਹ ਵਾਸੀ ਹੈ ਜਗਮਲ ਵਾਲੀ, ਹਰਿਆਣਾ। ਦੂਜੇ ਦਾ ਨਾਂ ਹੈ ਜੀ ਹਰਸ਼ਪ੍ਰੀਤ ਸਿੰਘ, ਇਹ ਵਾਸੀ ਗੰਗਾਨਗਰ, ਰਾਜਸਥਾਨ ਦਾ ਹੈ ਤੇ ਤੀਜਾ ਤੀਜੇ ਦਾ ਨਾਮ ਵੀ ਮਨਪ੍ਰੀਤ ਸਿੰਘ ਹੈ, ਉਹ ਰਹਿਣ ਵਾਲਾ ਹੈ ਸਿਰਸਾ, ਜ਼ਿਲ੍ਹਾ ਹਰਿਆਣੇ ਦਾ। ਤੇ ਇਹਨਾਂ ਤੋਂ ਸਾਨੂੰ ਚਾਰ ਸੌ ਦੋ ਗ੍ਰਾਮ ਹੈਰੋਇਨ ਔਰ ਜਿਹੜੀ ਗੱਡੀ ਸੀ ਵਰਨਾ, ਉਹਦੀ ਰਿਕਵਰੀ ਹੋਈ ਹੈ। ਤੇ ਉਹਦੇ ਬਿਹਾਫ ਤੇ ਅਸੀਂ F I R number ਸਤਾਸੀ under section twenty-one, sixty-one, eighty-five N D P S Act ਥਾਣਾ ਨਥਾਣਾ ਦਰਜ ਕੀਤਾ ਹੈ ਤੇ ਅੱਗੇ ਤਫਤੀਸ਼ ਜਾਰੀ ਹੈ। ਤੇ ਹੁਣ ਅਸੀਂ ਇਹਨਾਂ ਦਾ ਕੋਰਟ 'ਚ ਇਹਨਾਂ ਨੂੰ ਪੇਸ਼ ਕਰਾ ਕੇ ਰਿਮਾਂਡ ਲਵਾਂਗੇ ਤੇ ਉਹਦੇ 'ਚ ਪਤਾ ਲੱਗੇਗਾ ਕਿ ਇਹ ਜਿਹੜੀ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਇਹਦੀ ਕੀ ਬੈਕਵਰਡ ਜਾਂ ਫਾਰਵਰਡ ਲਿੰਕੇਜ ਹੈ। ਹੁਣ ਤੱਕ ਦੀ ਜਿਹੜੀ ਸਾਡੀ ਪ੍ਰੀਲਿਮਿਨਰੀ ਤਫਤੀਸ਼ ਹੈ, ਉਹਦੇ 'ਚ ਪਤਾ ਲੱਗਿਆ ਹੈ ਕਿ ਜੋ ਦੋਸ਼ੀਆਂ ਨੇ ਦੱਸਿਆ ਹੈ ਕਿ ਪਿੱਛੋਂ ਤਰਨ ਤਾਰਨ ਤੋਂ ਜਿਹੜੀ ਇਹ ਹੈਰੋਇਨ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੇ ਛੋਟੀ ਮਾਤਰਾ 'ਚ ਇਹਨੂੰ ਵੱਖ-ਵੱਖ ਪਿੰਡਾਂ 'ਚ ਸਪਲਾਈ ਕਰਨਾ ਸੀ, but we can't confirm it yet. ਤੇ ਰਿਮਾਂਡ ਲੈ ਕੇ ਅਸੀਂ ਪ੍ਰੋਪਰਲੀ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਉਹਦੇ 'ਚ ਸਾਨੂੰ ਇਹ ਕਲੈਰੀਫਾਈ ਹੋਏਗਾ। ਔਰ ਜਿਹੜੇ ਦੋਸ਼ੀ ਹੈਗੇ, ਇਹਨਾਂ 'ਚ ਇੱਕ ਮਨਪ੍ਰੀਤ ਸਿੰਘ ਹੈ ਜਿਹੜਾ ਵਾਸੀ ਜਗਮਾਲ ਵਾਲੀ, ਹਰਿਆਣਾ ਦਾ, ਇਹਦਾ ਕੋਈ ਪ੍ਰਾਇਰ ਬੈਕਗ੍ਰਾਉਂਡ ਨਹੀਂ ਹੈ ਕ੍ਰਿਮੀਨਲ। ਪਰ ਜਿਹੜੇ ਬਾਕੀ ਦੋਨੋਂ ਦੋਸ਼ੀ ਹੈ, ਹਰਸ਼ਦੀਪ ਸਿੰਘ ਔਰ ਮਨਪ੍ਰੀਤ, ਇਹਨਾਂ ਦੋਨਾਂ ਤੇ ਮਾਰਚ ਅ, ਪਿਛਲੇ ਸਾਲ ਦੋ ਹਜ਼ਾਰ ਤੇਈ ਚ ਸਾਡੇ ਬਠਿੰਡਾ 'ਚ ਹੀ ਥਾਣਾ ਕੋਤਵਾਲੀ 'ਚ ਐਨਡੀਪੀਐਸ ਦਾ ਇੱਕ ਮੁਕੱਦਮਾ ਆਲਰੇਡੀ ਦਰਜ ਹੈ। ਸੋ ਦੋ ਦਾ ਪ੍ਰਾਇਰ ਕ੍ਰਿਮੀਨਲ ਰਿਕਾਰਡ ਹੈ, ਇੱਕ ਦਾ ਨਹੀਂ ਹੈ। ਔਰ ਇਹ ਤਿੰਨੋਂ ਅ, ਵੀਹ ਤੋਂ ਲੈ ਕੇ ਤੀਹ ਸਾਲ ਦੀ ਏਜ ਬ੍ਰੈਕਟ 'ਚ ਫਾਲ ਕਰਦੇ। ਸੋ ਇਸ ਤਰ੍ਹਾਂ ਥਾਣਾ ਨਥਾਣਾ ਦੀ ਐਸਐਚਓ ਦੀ ਟੀਮ ਨੇ ਬੜਾ ਵਧੀਆ ਕੱਲ ਕੰਮ ਕੀਤਾ ਔਰ ਇਸ ਦੇ ਨਾਲ ਇਹਨਾਂ ਨੇ ਇੱਕ ਮਾਰਚ ਦਾ ਜਿਹੜਾ ਮਰਡਰ ਦਾ ਐਫ ਆਈ ਆਰ ਸੀ, ਉਹਦਾ ਵੀ ਦੋਸ਼ੀ ਇੱਕ ਵਾਂਟਡ ਸੀਗਾ, ਉਹਨਾਂ ਨੂੰ ਵੀ ਇਹਨਾਂ ਦੀ ਟੀਮ ਨੇ ਅਰੈਸਟ ਕਰਕੇ ਸਕਸੈਸ ਪਾਈ ਹੈ। ਉਹ ਸੀਗਾ ਜੀ ਐਫ ਆਈ ਆਰ ਨੰਬਰ ਸਤਾਈ, ਅ, ਚੌਵੀ ਮਾਰਚ ਦੋ ਹਜ਼ਾਰ ਚੌਵੀ ਦਾ, ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ, ਤਿੰਨ ਸੌ ਛਿਆਨਵੇਂ, ਇੱਕ ਸੌ ਵੀਹ ਪੀਐਸ ਨਥਾਣਾ। ਉਹਦੇ ਚ ਇੱਕ ਸੁਖਦੇਵ ਸਿੰਘ ਉਰਫ ਸੁਲਤਾਨ ਉਰਫ ਪੋਪਲਾ, ਪੁੱਤਰ ਬਲਵਿੰਦਰ ਸਿੰਘ, ਜ਼ਿਲ੍ਹਾ ਬਰਨਾਲੇ ਦਾ ਵਾਂਟਡ ਸੀਗਾ। ਇਹਨਾਂ ਨੇ ਕੱਲ ਇਹਨਾਂ ਦੀ ਟੀਮ ਨੇ ਉਹਨੂੰ ਵੀ ਅਰੈਸਟ ਕੀਤਾ। ਤੇ ਇਸ ਦੇ ਨਾਲ ਇੱਕ ਹੋਰ ਸਾਡੇ ਪੁਲਿਸ ਸਟੇਸ਼ਨ ਅ, ਤਲਵੰਡੀ ਸਾਬੋ ਦਾ ਵੀ ਇੱਕ ਮਰਡਰ ਅਕਿਊਜ਼ਡ ਵਾਂਟਡ ਸੀਗਾ, ਉਹਨੂੰ ਵੀ ਤਲਵੰਡੀ ਸਾਬੋ ਦੀ ਟੀਮ ਨੇ ਅਰੈਸਟ ਕੀਤਾ, ਜਿਹਦਾ ਨਾਮ ਦਰਸ਼ਨ ਸਿੰਘ ਪੁੱਤਰ ਗੁਲਜ਼ਾਰ ਸਿੰਘ ਹੈ। ਸੋ ਇਹ ਸਾਡੀ ਅੱਜ ਔਰ ਕੱਲ੍ਹ ਦੀ ਜੀ ਅਚੀਵਮੈਂਟ ਹੈ ਬਠਿੰਡਾ ਪੁਲਿਸ ਦੀ ਔਰ ਅਸੀਂ ਇਸੇ ਤਰ੍ਹਾਂ ਜਿਹੜੇ ਵੀ ਮਾੜੇ ਅਨਸਰ ਹੈ, ਉਹਨਾਂ ਤੇ ਕੁਛ ਨਾ ਕੁਛ ਕਾਰਵਾਈ ਕਰਕੇ ਆਪਣਾ ਸਾਡੀ ਟੀਮ ਵਧੀਆ ਕੰਮ ਕਰਦੀ ਰਹੇਗੀ ਤੇ ਅਸੀਂ ਨਸ਼ੇ ਔਰ ਜਿੰਨੇ ਵੀ ਮਾੜੇ ਅਨਸਰ ਹੈ, ਉਹਨਾਂ ਤੇ ਕੁਛ ਨਾ ਕੁਛ ਠੱਲ ਪਾਉਂਦੇ ਰਵਾਂਗੇ। Thank you.
Ma'am, ਜਿਹੜੇ ਤਿੰਨ ਦੋਸ਼ੀ ਫੜੇ, ਜਿਹੜੀ ਕਾਰ ਬਰਾਮਦ ਹੋਈ ਹੈ, ਚੋਰੀ ਦੀ ਹੈ ਜਾਂ ਇਹਨਾਂ ਦੀ ਆਪਸੀ ਹੈ, ਆਇਆ ਕੁਝ ਇਨਵੈਸਟੀਗੇਸ਼ਨ?
ਹਾਂਜੀ। ਹਾਂਜੀ। ਦੇਖੋ ਜੀ, ਹਲੇ it is too early to tell, but during remand we can clarify ਕਿ ਚੋਰੀ ਦੀ ਆਈ ਹੈ ਇਹਨਾਂ ਦੀ ਆਪਣੀ।
ਤੇ ਮੈਡਮ, ਤੁਸੀਂ ਕਹਿ ਰਹੇ ਹੋ ਜਿਹੜੇ ਜਿਹੜੇ ਹੈਗੇ ਨੇ ਆਸੇ ਪਾਸੇ ਪਿੰਡਾਂ ਵਿੱਚ ਸਪਲਾਈ ਕਰਨਾ ਸੀ, ਇਹ ਬਠਿੰਡੇ ਜ਼ਿਲ੍ਹੇ ਦੇ ਕਿ ਹੋਰ ਜ਼ਿਲ੍ਹੇ 'ਚ ਵੀ ਜਾਣਾ ਸੀ?
ਹਾਂਜੀ। ਜੀ ਦੇਖੋ, ਹੁਣ ਹਲੇ ਤਾਂ ਇਹ ਕਹਿ ਰਹੇ ਆ ਕਿ ਅਸੀਂ ਪਿੱਛੋਂ ਤਰਨ ਤਾਰਨ ਚ ਲੈ ਕੇ ਆਏ ਸੀ ਔਰ ਇਹ ਇੱਥੇ ਦੇ ਹੈ ਵੀ ਨਹੀਂ, ਜਿਹੜੇ ਹੈਗੇ ਲੋਕਲ ਨਹੀਂ ਹੈ, ਬਟ ਸਾਡੇ ਕਿਉਂਕਿ ਲੋਕਲ ਟੀਮ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਹੈ, ਹੋ ਸਕਦਾ ਹੈ ਸਾਡੇ ਏਰੀਆ 'ਚ ਜਾਂ ਹਰਿਆਣੇ ਦੇ ਆਲੇ ਦੁਆਲੇ, but right now I can't confirm ਕਿ ਕਿੱਥੇ ਵੀ ਇਹਨਾਂ ਨੇ ਸਪਲਾਈ ਕਰਨੀ ਸੀ।
ਤਿੰਨੋਂ ਅਲੱਗ-ਅਲੱਗ ਜਗ੍ਹਾ ਤੇ ਰਹਿਣ ਵਾਲੇ ਆ ਜੀ, ਰਿਸ਼ਤਾ ਕੀ ਹੈ?
ਰਿਸ਼ਤਾ ਜੀ, ਡਰੱਗ ਪੈਡਲਰਸ ਦੀ ਆਪਸ ਵਿੱਚ ਨੈਟਵਰਕਿੰਗ ਵੀ ਹੁੰਦੀ ਹੈ, ਸੋ ਰਿਸ਼ਤਾ ਇਹਨਾਂ ਦਾ ਕੀ ਹੈ, ਉਹ ਅਸੀਂ ਤਫਤੀਸ਼ 'ਚ ਜਾਂ ਆਪਣੇ ਰਿਮਾਂਡ 'ਚ ਹੀ ਦੱਸ ਸਕਦੇ ਹਾਂ।
ਮੈਮ, ਹਰਸ਼ਦੀਪ ਹੈ, ਉਹਦੀ ਉਮਰ ਜੋ ਹੈ ਮੈਮ ਵੀਹ ਸਾਲ ਹੈ ਤੇ ਦੋ ਕੇਸ ਪਹਿਲਾਂ ਵੀ ਹੈਗੇ ਆ।
ਹਾਂਜੀ।
ਇਹ ਕਿਸੇ ਰੈਕਟ ਦੇ ਅੰਡਰ ਕੰਮ ਕਰਦੇ ਕਿ ਇਹਨੂੰ ਕੋਈ ਡੀਲ ਦਿੱਤੀ ਗਈ ਸੀਗੀ?
ਜੀ, ਇਹਦੇ ਤੇ ਇੱਕੋ ਹੀ ਪਰਚਾ ਹੈ ਪਹਿਲਾਂ, ਦੂਜਾ ਤਾਂ ਜਿਹੜਾ ਅਸੀਂ ਦਰਜ ਕੀਤਾ। ਸੋ ਇੱਕੋ ਹੀ ਪਰਚਾ ਇਹਨਾਂ ਦੋਨਾਂ ਤੇ, ਕਾਮਨ ਹੀ ਪਰਚਾ, ਮਤਲਬ they are case war in that case. ਸੇ ਬਾਕੀ ਯੈਸ, ਤਿੰਨੋਂ ਵੱਖਰੀ ਵੱਖਰੀ ਜਗ੍ਹਾ ਤੇ। ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਆਫਟਰ ਟੇਕਿੰਗ ਰਿਮਾਂਡ ਹੀ ਦੇ ਸਕਦੇ
ਮੈਮ, ਪ੍ਰੈਸ ਨੋਟ ਤਾਂ ਦੋ ਦਾ ਸਾਰੇ।
ਹਾਂ। ਨਹੀਂ ਜੀ, ਇਹ ਐਕਚੁਅਲੀ ਸੇਮ ਹੈ, ਉਹ ਗਲਤੀ ਨਾਲ ਲਿਖਤਾ ਇਹਨਾਂ ਨੇ।
ਨਹੀਂ ਮੈਮ, ਜਿਹੜਾ ਮਨ ਹਰਸ਼ਦੀਪ ਹੈ, ਇਹਦੇ ਤੇ ਦੋ
ਅਲੱਗ-ਅਲੱਗ।
ਸਤਾਈ ਐਂਡ ਇੱਕ ਸੌ ਵੀਹ।
ਪਰਚੇ ਦਰਜ ਹੈ ਜੀ, ਇੱਕ ਵੱਡਾ ਗੁੜਾ ਤੇ ਇੱਕ ਕੋਤਵਾਲੀ ਦਾ।
ਅੱਛਾ, ਇੱਥੇ, okay, sorry sorry I am mistaken.
ਦੋ
What was your question again?
ਜਾਂ ਮੈਮ ਕਿ